7 ਮਈ, ਅੱਜ ਦੁਪਹਿਰ 3:30 ਵਜੇ ਦੇ ਕਰੀਬ ਨਗਰ ਕੌਂਸਲ ਫਿਲੌਰ ਦੇ ਦਫ਼ਤਰ ਅੰਦਰ ਪਏ ਰਿਕਾਰਡ ਰੂਮ ਵਿੱਚ ਬਿਜਲੀ ਦੇ ਸ਼ਾਰਟ ਸਰਕਲ ਕਾਰਨ ਅੱਗ ਲੱਗ ਗਈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਫਿਲੌਰ ਦੇ ਪ੍ਰਧਾਨ ਸ੍ਰੀ ਮਹਿੰਦਰ ਰਾਮ ਚੁੰਬਰ ਨੇ ਦੱਸਿਆ ਕਿ ਬਿਜਲੀ ਦੇ ਅਚਾਨਕ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ ਅਤੇ ਕਈ ਜ਼ਰੂਰੀ ਦਸਤਾਵੇਜ਼ ਸੜ ਕੇ ਸਵਾਹ ਹੋ ਗਏ। ਫਾਇਰ ਬ੍ਰਿਗੇਡ ਦੀ ਗੱਡੀਆਂ ਦੀ ਮਦਦ ਨਾਲ ਅੱਗ ਬੁਝਾਈ ਗਈ। ਸੜੇ ਕਾਗਜ਼ਾਂ ਬਾਰੇ ਪਤਾ ਲਗਾਉਣ ਲਈ ਕਲਰਕਾਂ ਅਤੇ ਹੋਰ ਕਰਮਚਾਰੀਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ। ਫਿਲੌਰ ਤੋਂ ਰਾਜ ਕੁਮਾਰ ਨੰਗਰ।
ਅੱਜ ਦੁਪਹਿਰੇ 3:15 ਵਜੇ ਦੇ ਕਰੀਬ ਅਸੀਂ ਦਫ਼ਤਰ ਬੈਠੇ ਸੀ। ਅਚਾਨਕ 3:20 ਤੇ ਦਫ਼ਤਰ ਤੋਂ ਬਾਹਰ ਮੁੰਡੇ ਦੌੜੇ ਗਏ ਤੇ ਜਦ ਅਸੀਂ ਦੇਖਿਆ, 2 ਕੁ ਮਿੰਟ ਬਾਅਦ ਬਾਹਰ ਨਿਕਲੇ ਤਾਂ ਬਈ ਕੀ ਗੱਲ ਹੋਈ, ਕੋਈ ਲੜਾਈ ਹੋਈ ਹੈ? ਨਹੀਂ, ਬਾਹਰ ਸਟਾਫ ਸਾਰਾ ਨਿਕਲ ਗਏ, ਕਲੈਰੀਕਲ ਸਟਾਫ ਜਿਹੜਾ ਬਾਹਰ ਆ ਗਿਆ। ਹੁਣ ਕਹਿੰਦੇ ਅੱਗ ਲੱਗ ਗਈ। ਜਦ ਅਸੀਂ ਵੀ ਦੇਖਿਆ ਜਾ ਕੇ ਪਿੱਛੇ ਅੱਗ ਲੱਗੀ ਕਾਫੀ, ਜਿਹੜਾ ਰਿਕਾਰਡ ਪਿਆ ਸੀ ਉਹ ਸੜ ਚੁੱਕਾ। ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਹੈ, ਪੁਲਿਸ ਨੂੰ ਵੀ ਇਹਦੀ ਜਾਣਕਾਰੀ ਦਿੱਤੀ ਹੈ, ਪੁਲਿਸ ਨੂੰ ਮੌਕਾ ਵੀ ਦਿਖਾ ਲਿਆ ਤੇ ਬਿਜਲੀ ਡਿਪਾਰਟਮੈਂਟ ਦੇ ਬੰਦੇ ਸੱਦ ਕੇ ਉਹਨਾਂ ਤੋਂ ਇਹ ਚੈੱਕ ਕਰਾਇਆ ਵੀ ਕਿਉਂ ਅੱਗ ਕਿਉਂ ਲੱਗੀ ਹੈ।
ਜਿਹੜਾ ਰਿਕਾਰਡ ਹੈ, ਉਹ ਬਹੁਤ ਜ਼ਿਆਦਾ ਕੀਮਤੀ ਆ।
ਕੀਮਤੀ ਵੀ ਹੈ ਵਿੱਚ, ਨਾ ਕੀਮਤੀ ਵੀ ਹੈ, ਰਿਕਾਰਡ ਤਾਂ ਰਿਕਾਰਡ ਹੀ ਹੁੰਦਾ ਜੀ।
ਹਾਂਜੀ, ਹਾਂਜੀ।
ਤੇ ਅਸੀਂ ਪੁਲਿਸ ਨੂੰ ਸੱਦ ਕੇ ਕਾਰਵਾਈ ਕਰਾਈ ਆ, ਤਾਂ ਬਿਜਲੀ ਡਿਪਾਰਟਮੈਂਟ ਦੇ ਬੰਦੇ ਸੱਦ ਕੇ ਉਹਨਾਂ ਨੂੰ ਅਸੀਂ ਅੱਜ ਚੈੱਕ ਕਰਾਇਆ। ਜਿਹੜੀ ਤਾਰ ਸੀਗੀ, ਉਹ ਤਾਰ ਸ਼ਾਰਟ ਸਰਕਟ ਹੋਣ ਕਾਰਨ ਉਹਦੀ ਅੱਗ ਲੱਗੀ।